ਅੱਜ ਅਸੀਂ ਪਹੁੰਚੇ ਹਾਂ ਮਲੌਦ ਦੇ ਨਜ਼ਦੀਕ ਪੈਂਦੇ ਪਿੰਡ ਰੱਬੋਂ ਉੱਚੀ, ਜਿੱਥੇ ਦਾ ਇੱਕ ਵਿਸ਼ੇਸ਼ ਇਤਿਹਾਸ, ਇੱਕ ਬਹੁਤ ਹੀ ਰੱਬੀ ਰੂਹ ਹੋਏ ਨੇ, ਜਿਨ੍ਹਾਂ ਦਾ ਕਿ ਆਪਣੇ ਭਾਰਤ ਦੀ ਆਜ਼ਾਦੀ ਦੇ ਵਿੱਚ ਵਿਸ਼ੇਸ਼ ਸਥਾਨ ਰਿਹਾ। ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਸਰਬਜੀਤ ਸਿੰਘ ਟੂਲਾ। ਅੱਜ ਅਸੀਂ ਪਹੁੰਚੇ ਹਾਂ ਮਲੌਦ ਦੇ ਨਜ਼ਦੀਕ ਪੈਂਦੇ ਪਿੰਡ ਰੱਬੋਂ ਉੱਚੀ, ਜਿੱਥੇ ਦਾ ਇੱਕ ਵਿਸ਼ੇਸ਼ ਇਤਿਹਾਸ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਇੱਥੋਂ ਦੇ ਬਾਬਾ ਮਹਾਰਾਜ ਸਿੰਘ ਜੀ ਇੱਕ ਬਹੁਤ ਹੀ ਰੱਬੀ ਰੂਹ ਹੋਏ ਨੇ, ਜਿਨ੍ਹਾਂ ਦਾ ਕਿ ਆਪਣੇ ਭਾਰਤ ਦੀ ਆਜ਼ਾਦੀ ਦੇ ਵਿੱਚ ਵਿਸ਼ੇਸ਼ ਸਥਾਨ ਰਿਹਾ। ਸਭ ਤੋਂ ਪਹਿਲੇ ਜਿਹੜੇ ਸ਼ਹੀਦ ਕਹਿ ਲਈਏ, ਬਾਬਾ ਮਹਾਰਾਜ ਸਿੰਘ ਜਿਹੜੇ ਹੈਗੇ ਜੰਗੇ ਆਜ਼ਾਦੀ ਦੇ ਪਹਿਲੇ ਸ਼ਹੀਦ ਮੰਨੇ ਜਾਂਦੇ ਹਨ, ਜਿਨ੍ਹਾਂ ਦਾ ਕਿ ਇੱਥੇ ਇੱਕ ਯਾਦ ਵਿੱਚ ਸੰਗਤਾਂ ਵੱਲੋਂ ਵਿਸ਼ੇਸ਼ ਸਥਾਨ ਗੁਰੂ ਘਰ ਬਣਾਇਆ ਗਿਆ, ਜਿੱਥੇ ਕਿ ਹਰ ਸਾਲ ਬਾਬਾ ਜੀ ਤਿੰਨ ਚਾਰ ਪੰਜ ਜੁਲਾਈ ਨੂੰ ਜਿਹੜੀ ਹੈਗੀ ਆ ਬਰਸੀ ਮਨਾਈ ਜਾਂਦੀ ਹੈਗੀ ਆ। Punjab ਦੇ ਕੋਨੇ-ਕੋਨੇ ਤੋਂ ਸੰਗਤਾਂ ਨਤਮਸਤਕ ਹੁੰਦੀਆਂ ਨੇ, ਇਸ ਬਾਬਾ ਜੀ ਦੇ ਸਥਾਨ ਦੇ ਉੱਪਰ ਆ ਕੇ ਆਪਣਾ ਜੀਵਨ ਸਫਲਾ ਕਰਦੇ ਨੇ। ਸਮੇਂ-ਸਮੇਂ ਸਿਰ ਦੀਆਂ ਸਰਕਾਰਾਂ ਜਿਹੜੀਆਂ ਹੁੰਦੀਆਂ ਨੇ, ਉਹਨਾਂ ਦੇ ਵੀ ਸਿਆਸੀ ਆਗੂ ਜਿਹੜੇ ਹੈਗੇ, ਲੀਡਰ ਹੁੰਦੇ ਨੇ, ਮੰਤਰੀ ਹੁੰਦੇ ਨੇ, ਇੱਥੇ ਨਤਮਸਤਕ ਹੁੰਦੇ ਨੇ, ਆ ਕੇ ਆਪਣੀ ਹਾਜ਼ਰੀ ਜ਼ਰੂਰੀ ਸਮਝਦੇ ਨੇ, ਕਿਉਂਕਿ ਜਿਹੜੇ ਹੈਗੇ ਨੇ ਪਹਿਲੇ ਸ਼ਹੀਦ ਹੋਣ ਦੇ ਨਾਤੇ ਇਹਨਾਂ ਨੂੰ ਮਾਣ ਹਾਸਲ ਹੋਇਆ। ਇਸ ਪਿੰਡ ਨੂੰ ਜਿਹੜਾ ਕੋਨੇ-ਕੋਨੇ ਦੇ ਵਿੱਚ ਇਸ ਪਿੰਡ ਨੂੰ ਲੋਕ ਜਾਣਦੇ ਨੇ, ਉਹਨਾਂ ਦੇ ਨਾਂ ਨਾਲ ਜਾਣਦੇ ਨੇ, ਬਾਬਾ ਮਹਾਰਾਜ ਸਿੰਘ ਜੀ ਦੇ ਨਾਂ ਦੇ ਨਾਲ, ਉਹਨਾਂ ਦੀ ਸ਼ਹੀਦੀ ਕਰਕੇ ਜਾਣਦੇ ਨੇ। ਤੁਹਾਡੀ ਗੱਲ ਕਰਾਵਾਂਗੇ ਇੱਥੋਂ ਦੀ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੇ ਨਾਲ, ਬਾਬਾ ਜੀ ਦੇ ਇਤਿਹਾਸ ਬਾਰੇ, ਉਹਨਾਂ ਦੀ ਜੀਵਨੀ ਦੇ ਝਾਤ ਪਵਾਵਾਂਗੇ। ਸਾਡੇ ਨਾਲ ਜੁੜੇ ਰਹੋ ਜੀ।
ਹਾਂਜੀ ਭਾਈ ਸਰ ਜੀ, ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਭਾਈ ਦਰਸ਼ਨ ਸਿੰਘ ਹੈ ਜੀ। ਮੈਂ ਸ਼ਹੀਦ ਬਾਬਾ ਮਹਾਰਾਜ ਸਿੰਘ ਯਾਦਗਾਰ ਕਮੇਟੀ ਦਾ ਪ੍ਰਬੰਧਕ ਹਾਂ ਇਸ ਤੇ ਇਹ ਬਾਬਾ ਮਹਾਰਾਜ ਸਿੰਘ ਜੀ ਦਾ ਤਪ ਅਸਥਾਨ ਹੈ, ਜਿਨ੍ਹਾਂ ਦਾ ਜਨਮ ਤੇਰਾਂ ਜਨਵਰੀ ਸਤਾਰਾਂ ਸੌ ਅੱਸੀ ਨੂੰ ਪਿਤਾ ਕੇਸਰ ਸਿੰਘ ਜੀ ਤੇ ਮਾਤਾ ਦਇਆ ਕੌਰ ਜੀ ਦੇ ਘਰ ਹੋਇਆ। ਬਚਪਨ ਦੇ ਵਿੱਚ ਉਹਨਾਂ ਦਾ ਸੁਭਾਅ ਸੰਤ ਸੇਵੀ ਸੀ। ਇੱਥੇ ਆ ਕੇ ਬੈਠ ਜਾਇਆ ਕਰਦੇ ਸਨ ਕਿੰਨਾ ਕਿੰਨਾ ਚਿਰ ਇਸ ਸਥਾਨ 'ਤੇ। ਉਦੋਂ ਸਥਾਨ ਨਹੀਂ ਸੀ ਬਣਿਆ, ਇਹ ਸਾਰੀ ਧਰਤੀ ਕੱਲਰ ਦੇ ਰੂਪ ਵਿੱਚ ਸੀ। ਇੱਥੇ ਆ ਕੇ ਬੈਠ ਜਾਇਆ ਕਰਦੇ ਸੀ ਤੇ ਫਿਰ ਇੱਥੇ ਨਿਰਮਲੇ ਸਾਧੂਆਂ ਦੀ ਮੰਡਲੀ ਆਈ, ਉਹਨਾਂ ਦੇ ਨਾਲ ਆਪ ਉਹਨਾਂ ਦੀ ਸੇਵਾ ਕਰਕੇ ਉਹਨਾਂ ਦੇ ਨਾਲ ਚਲੇ ਗਏ। ਫਿਰ ਉਹਨਾਂ ਨੇ ਆਪ ਜੀ ਨੂੰ ਬਾਬਾ ਵੀਰ ਸਿੰਘ ਨਰੰਗਾਬਾਦ ਵਾਲਿਆਂ ਦੀ ਸ਼ਰਨ ਵਿੱਚ ਪਹੁੰਚਾ ਦਿੱਤਾ। ਉੱਥੇ ਆਪ ਜੀ ਨੇ ਤਕਰੀਬਨ ਪੰਜਾਹ ਬਵੰਜਾ ਸਾਲ ਗੁਰੂ ਕੇ ਲੰਗਰ ਦੀ ਸੇਵਾ ਤੇ ਨਾਮ ਸਿਮਰਨ ਕੀਤਾ ਤੇ ਉਸ ਅਸਥਾਨ ਤੇ ਉਸ ਸਮੇਂ ਦੇ ਸ਼ਾਸਕ ਮਹਾਰਾਜਾ ਰਣਜੀਤ ਸਿੰਘ ਜੀ ਵੀ ਆਇਆ ਕਰਦੇ ਸਨ। ਆਪ ਜੀ ਨੇ ਉਹ ਸਾਰਾ ਕੁਝ ਆਪਦੇ ਅੱਖੀਂ ਦੇਖਿਆ ਸੀ ਤੇ ਅਠਾਰਾਂ ਸੌ ਉਨਤਾਲੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਅਕਾਲ ਚਲਾਣਾ ਕਰ ਗਏ ਸੀ। ਉਹਨਾਂ ਤੋਂ ਬਾਅਦ ਤਿੰਨ ਸਾਲ ਬਾਬਾ ਵੀਰ ਸਿੰਘ ਜੀ ਨਰੰਗਾਬਾਦ ਵਾਲਿਆਂ ਤੇ ਇਸ ਸੰਘਰਸ਼ ਦੇ ਵਿੱਚ ਬਤੀਤ ਹੋਏ ਤੇ ਬਾਬਾ ਜੀ ਨੇ ਸਾਰਾ ਕੁਝ ਵੇਖਿਆ ਤੇ ਅਠਾਰਾਂ ਸੌ ਬਿਆਲੀ ਦੇ ਵਿੱਚ ਬਾਬਾ ਵੀਰ ਸਿੰਘ ਜੀ ਨਰੰਗਾਬਾਦ ਵਾਲੇ ਸ਼ਹੀਦੇ ਜਾਮ ਪੀ ਗਏ। ਉਸ ਤੋਂ ਬਾਅਦ ਨਰੰਗਾਬਾਦ ਦੀ ਵਾਗਡੋਰ ਆਪ ਜੀ ਨੂੰ ਸੰਭਾਲੀ ਗਈ ਸੇਵਾ ਤੇ ਇੱਕ ਸਾਲ ਸੇਵਾ ਕਰਕੇ ਆਪਣੇ ਪਿਆਰੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਅਠਾਰਾਂ ਸੌ ਚੁਤਾਲੀ ਦੇ ਵਿੱਚ ਸਭ ਤੋਂ ਪਹਿਲਾਂ ਸੰਘਰਸ਼ ਦਾ ਬੀੜਾ ਆਪ ਜੀ ਨੇ ਚੁੱਕਿਆ। ਅਠਾਰਾਂ ਸੌ ਚੁਤਾਲੀ ਤੋਂ ਲੈ ਕੇ ਅਠਾਈ ਦਸੰਬਰ ਅਠਾਰਾਂ ਸੌ ਪੰਜਾਹ ਤੱਕ ਆਪ ਦਿਨ ਰਾਤ ਆਪਣੇ ਪਿਆਰੇ ਵਤਨ ਦੀ ਸੇਵਾ ਵਾਸਤੇ ਸੰਘਰਸ਼ ਕਰਦੇ ਰਹੇ ਤੇ ਫਿਰ ਬਦਕਿਸਮਤੀ ਕਿਸੇ ਮੁਖਬਰ ਨੇ ਮੁਖਬਰੀ ਕਰਕੇ ਆਪ ਜੀ ਨੂੰ ਗ੍ਰਿਫਤਾਰ ਕਰਵਾ ਦਿੱਤਾ ਤੇ ਫਿਰ ਆਪ ਜੀ ਨੂੰ ਬਹੁਤ ਛੇਤੀ ਨਰੰਗ ਉੱਥੋਂ ਕਲਕੱਤੇ ਤੇ ਉੱਥੋਂ ਅੱਗੇ ਤੇ ਜਲਾਵਤਨ ਸਿੰਗਾਪੁਰ ਦੀ ਕਾਲ ਕੋਠੜੀ ਵਿੱਚ ਨਜ਼ਰਬੰਦ ਕਰ ਦਿੱਤਾ ਤੇ ਉੱਥੇ ਆਪ ਤਕਰੀਬਨ ਪੰਜ ਛੇ ਸਾਲ ਨਾਮ ਸਿਮਰਨ ਦੇ ਆਸਰੇ ਨਜ਼ਰਬੰਦ ਰਹੇ ਤੇ ਪੰਜ ਜੁਲਾਈ ਅਠਾਰਾਂ ਸੌ ਛਪੰਜਾ ਨੂੰ ਸਿੰਗਾਪੁਰ ਵਿਖੇ ਸ਼ਹੀਦੇ ਜਾਮ ਪੀ ਗਏ। ਇਸ ਕਰਕੇ ਬਾਬਾ ਮਹਾਰਾਜ ਸਿੰਘ ਜੀ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਪਹਿਲੇ ਸੁਤੰਤਰਤਾ ਸੰਗਰਾਮੀ ਨੇ, ਜਿਨ੍ਹਾਂ ਨੇ ਅਠਾਰਾਂ ਸੌ ਚੁਤਾਲੀ ਦੇ ਵਿੱਚ ਇਹ ਸੰਘਰਸ਼ ਆਰੰਭ ਦਿੱਤਾ ਸੀ। ਸੋ ਇਹ ਸਮਾਗਮ ਉਹਨਾਂ ਦਾ ਪੰਜ ਜੁਲਾਈ ਸ਼ਹੀਦੀ ਦਿਨ ਹੈ। ਸੰਤ ਸੀ ਸੰਤ ਬਾਬਾ ਜਗਜੀਤ ਸਿੰਘ ਜੀ ਹਰਖੋਵਾਲ ਜੋ ਇਸ ਸਥਾਨ ਦੀ ਸੇਵਾ ਕਰਵਾ ਰਹੇ ਹਨ, ਉਹਨਾਂ ਮਹਾਂਪੁਰਖਾਂ ਦੀ ਪ੍ਰੇਰਣਾ ਦੇ ਨਾਲ ਸਮਾਗਮ ਹੋ ਰਹੇ ਨੇ। ਅੱਜ ਮੱਧ ਦੇ ਦਿਨ ਨੇ, ਕੱਲ੍ਹ ਨੂੰ ਦੀਵਾਨ ਸਜਣੇ ਨੇ ਤੇ ਰਾਜਨੀਤਿਕ ਸ਼ਖਸੀਅਤਾਂ ਵੀ ਇਸ ਸਮੇਂ ਪਹੁੰਚਦੀਆਂ ਨੇ, ਸ਼ਰਧਾ ਤੇ ਸਤਿਕਾਰ ਭੇਟ ਕਰਦੀਆਂ ਹਨ। ਇਹ ਸਮਾਗਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਾਬਾ ਜੀ, ਕਿੰਨੀਆਂ ਕੁ ਸੰਗਤਾਂ ਜਿਹੜੀਆਂ ਹੈਗੀਆਂ ਕਿੱਥੋਂ ਕਿੱਥੋਂ ਨਤਮਸਤਕ ਹੁੰਦੀਆਂ ਨੇ ਇਸ ਜਿਹੜੇ ਸ਼ਹੀਦੀ ਸਮਾਗਮ ਦੇ ਵਿੱਚ?
ਇਹ ਸੰਗਤ ਬਾਹਰੋਂ ਚੱਲ ਕੇ ਬਹੁਤ ਦੂਰ ਦਰਾਡਿਓਂ ਆਉਂਦੀ ਹੈ। ਕੱਲ੍ਹ ਨੂੰ ਬਹੁਤ ਸੰਗਤਾਂ ਨੇ ਆ ਕੇ ਨਤਮਸਤਕ ਹੋਣਾ।
ਗੱਲ ਕਰੀਏ ਸਿਆਸੀ ਲੀਡਰਾਂ ਦੀ, ਸਿਆਸੀ ਲੀਡਰ ਕਿਹੜੇ ਕਿਹੜੇ ਹੁਣ ਤੱਕ ਜਿਹੜੇ ਹੈਗੇ ਨੇ ਇਸ ਸਥਾਨ ਤੇ ਸ਼ਹੀਦੀ ਅ, ਦਿਵਸ ਦੇ ਮੌਕੇ ਜਿਹੜੇ ਹੈਗੇ ਨੇ ਹਾਜ਼ਰੀ ਲਵਾ ਚੁੱਕੇ ਨੇ?
ਨਹੀਂ, ਮੌਕੇ ਦੀਆਂ ਸਰਕਾਰਾਂ ਜੋ ਵੀ ਆਈਆਂ ਨੇ, ਉਹਨਾਂ ਨੇ ਆਪਣਾ ਯੋਗਦਾਨ ਇਸ ਦੇ ਵਿੱਚ ਪਾਇਆ, ਆਉਂਦੇ ਰਹੇ ਨੇ, ਮਨਾਉਂਦੇ ਰਹੇ ਨੇ। ਤੇ ਪਿਛਲੇ ਸਾਲ ਵੀ ਐਮ ਐਲ ਏ ਸਾਹਿਬ ਮਨਵਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ, ਮਾਨਯੋਗ ਸਪੀਕਰ ਸਾਹਿਬ ਕੁਲਤਾਰ ਸਿੰਘ ਜੀ ਸੰਧਵਾਂ ਜੀ ਆਏ ਸੀ।